ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਤੇ ਅੱਜ ਮੈਂ ਲੱਗ ਗਈ ਜੀ ਸੁਬਾਹ ਸੁਬਾਹ ਮਿਰਚਾਂ ਨੂੰ। ਮਿਰਚਾਂ ਮੈਂ ਕਿਹਾ ਸਾਂਭਦੀ ਹਾਂ, ਸੰਡੇ ਦੀਆਂ ਲਿਆਂਦੀਆਂ ਹੋਈਆਂ ਤੋੜ ਕੇ, ਤੇ ਪਰ ਮੇਰਾ ਟਾਈਮ ਹੀ ਨਹੀਂ ਲੱਗਾ ਗਾ, ਵਿੱਚ ਇੱਦਾਂ ਹੀ ਰੱਖੀਆਂ ਹੋਈਆਂ ਸੀ। ਵੈਸੇ ਤਾਂ ਮੈਂ ਇੱਕ ਵਾਰੀ ਤਾਂ ਟੋਕਰੀ 'ਚ ਕੱਢਤੀਆਂ ਸੀਗੀਆਂ ਅਤੇ ਇਹਦੇ ਵਿੱਚ ਛਾਂਟੀ ਕਰਨ ਵਾਲੀ ਰਹਿ ਗਈ ਸੀਗੀ, ਕਿਉਂਕਿ ਮੈਂ ਜਿਹੜੀਆਂ ਲਾਲ ਆ ਉਹ ਅਲੱਗ ਰੱਖਦੀ ਹੁੰਦੀ ਹਾਂ ਸੁਕਾਉਣ ਵਾਸਤੇ, ਅਤੇ ਜਿਹੜੀਆਂ ਹਰੀਆਂ ਵਾ ਅਤੇ ਉਹ ਚਲੋ ਸਬਜ਼ੀ ਸੁਬਜ਼ੀ 'ਚ ਪੈ ਜਾਂਦੀਆਂ, ਦਾਲ ਸਬਜ਼ੀ 'ਚ। ਅਤੇ ਇੱਦਾਂ ਹੀ ਵਿੱਚੋਂ ਹਰੀਆਂ ਕੱਢੀ ਜਾਂਦੇ ਸੀ, ਟਾਈਮ ਨਹੀਂ ਲੱਗਦਾ ਸੀਗਾ। ਅਤੇ ਵੈਸੇ ਨਾ ਹੁਣ ਸੁੱਕਦੀਆਂ ਵੀ ਘੱਟ ਹੀ ਆ, ਕਿਉਂਕਿ ਅੰਦਰ ਧੁੱਪ ਹੁਣ ਉਨੀ ਕੁ ਆਉਂਦੀ ਆ ਮੀਂਹ ਮੂੰਹ ਪੈਂਦੇ ਕਰਕੇ। ਫਿਰ ਵੀ ਮੈਂ ਕਿਹਾ ਚਲੋ ਸੁੱਕੀ ਜਾਣਗੀਆਂ, ਬਾਹਰ ਨਹੀਂ ਮੈਂ ਪਾਉਂਦੀ ਹੁੰਦੀ, ਅੰਦਰ ਹੀ ਸੁਕਾਉਂਦੀ ਹੁੰਦੀ। ਬਾਹਰ ਇੱਦਾਂ ਨਾ ਵੀ ਕੋਈ ਗੱਡੀਆਂ ਗੁੱਡੀਆਂ ਲੰਘਦੀਆਂ ਰਹਿੰਦੀਆਂ, ਮੈਨੂੰ ਫਿਰ ਵੀ ਹੁੰਦਾ ਵੀ ਧੂੜ ਧਾੜ ਨਾ ਪੈ ਜਾਵੇ, ਅਤੇ ਤਾਂ ਕਰਕੇ ਫਿਰ ਨਾ ਮੈਂ ਅੰਦਰ ਹੀ ਸੁਕਾਉਂਦੀ ਹੁੰਦੀ ਹਾਂ। ਅੰਦਰ ਜਿੰਨੀ ਕੁ ਧੁੱਪ ਆਉਂਦੀ ਆ, ਬਾਅਦ 'ਚ ਦੁਪਹਿਰੋਂ ਬਾਅਦ ਫਿਰ ਕਿਚਨ 'ਚ ਆਉਂਦੀ ਆ, ਉੱਥੇ ਰੱਖ ਦਿੰਦੀ ਹੁੰਦੀ। ਅਤੇ ਹੁਣ ਮੈਂ ਨਵੀਂ ਟਰੇ ਲਾਈ ਆ। ਆਹ ਤਾਂ ਵੈਸੇ ਸੁੱਕੀਆਂ ਜਿਹੀਆਂ ਪਈਆਂ ਵਾ, ਇਹ ਟਰੇ ਵੀ ਭਰ ਗਈ, ਪਰ ਇਹਨੂੰ ਲੱਗਣਗੀਆਂ ਇੱਕ ਦੋ ਧੁੱਪਾਂ ਹੋਰ। ਆਹ ਹਜੇ ਗਿੱਲੀਆਂ ਵਾ। ਅਤੇ ਇੱਧਰ ਅੱਜ ਮੈਂ ਲਾ ਲਈ ਨਵੀਂ ਟਰੇ, ਅਤੇ ਲਾਲ ਆ ਜਿਹੜੀਆਂ ਇਹਦੇ 'ਚ ਪਾ ਦੂੰਗੀ ਅਤੇ ਹਰੀਆਂ ਇੱਧਰ ਪਾ ਕੇ ਰੱਖ ਲੈਂਦੀ ਹਾਂ। ਹੁਣ ਮੈਂ ਕਰਦੀ ਇਹਨਾਂ ਦੀ ਛਾਂਟੀ। ਵਿੱਚ ਹੀ ਫਲੀਆਂ ਪਈਆਂ ਵਾ ਗਵਾਰੇ ਦੀਆਂ। ਹਾਂਜੀ, ਹੁਣ ਸਾਢੇ ਤਿੰਨ ਹੋ ਗਏ, ਅਸੀਂ ਤਾਂ ਰੋਟੀ ਰੂਟੀ ਖਾ ਕੇ ਪੈ ਗਏ ਸੀ, ਰੈਸਟ ਕਰਨ ਲੱਗ ਗਏ ਸੀ। ਅਤੇ ਹੁਣ ਮੈਂ ਲੱਗੀ ਹਾਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ, ਕਿਉਂਕਿ ਗੋਰਾ ਅਤੇ ਜਸਵੀਰ ਗਏ ਸੀ ਕੰਮ 'ਤੇ, ਅਤੇ ਉਹ ਸਾਢੇ ਕੁ ਤਿੰਨ ਕੰਮ ਛੱਡਦੇ ਆ। ਹੁਣ ਬਸ ਉੱਧਰੋਂ ਨਹਾ ਧੋ ਕੇ ਆਉਣਗੇ ਅਤੇ ਮੇਰੀ ਛੁੱਟੀ ਸੀ, ਅੱਜ ਮੈਂ ਘਰੇ ਸੀ। ਮੈਂ ਕਿਹਾ ਚਲੋ ਹੁਣ ਮੈਂ ਸਬਜ਼ੀ ਬਣਾ ਲੈਂਦੀ ਹਾਂ, ਚਾਰ ਕੁ ਵਜੇ ਨੂੰ ਆਉਣਗੇ ਅਤੇ ਉਹਨਾਂ ਨੂੰ ਅੱਜ ਪਰੌਂਠੇ ਮੈਂ ਫਿਰ ਲਾ ਦੂੰਗੀ, ਨਾਲ ਦਹੀਂ ਅਤੇ ਨਾਲ ਸ਼ਿਮਲਾ ਮਿਰਚਾਂ ਦੀ ਸਬਜ਼ੀ ਹੋ ਜੂਗੀ। ਹੁਣ ਮੈਂ ਲੱਗੀ ਸੀ ਕੱਟਣ, ਮੈਂ ਕਿਹਾ ਚਲੋ ਦਬ ਦਬ ਸਬਜ਼ੀ ਤੜਕਾ ਲਾ ਦਿੰਦੀ ਹਾਂ। ਇੱਧਰ ਧਰਤੀ ਹੈ ਮੈਂ ਸਬਜ਼ੀ ਕੱਟੀ ਪਈ ਹੈ, ਤੜਕਾ ਧਰਿਆ ਹੋਇਆ ਵਾ। ਅਤੇ ਇੱਧਰ ਮਿਰਚਾਂ ਹੁਣ ਮੈਂ ਇੱਧਰ ਪਾ ਦਿਆਂ, ਕਿਉਂਕਿ ਹੁਣ ਧੁੱਪ ਆ ਕਿਚਨ 'ਚ, ਹੁਣ ਸ਼ੀਸ਼ੇ ਨਾਲ ਧੁੱਪ ਆ ਜਾਂਦੀ ਹੈ ਇਸ ਮੌਕੇ। ਅਤੇ ਹੁਣ ਮੈਂ ਸਾਰੀਆਂ ਮਿਰਚਾਂ ਲਿਆ ਕੇ ਇੱਧਰ ਪਾ ਲਈਆਂ ਵਾ। ਹੁਣ ਸ਼ਾਨੂ ਤੇ ਗੋਰਾ ਚੱਲੇ ਵਾਲ ਕਟਾਉਣ। ਜਸਵੀਰ ਹਜੇ ਆਇਆ ਨਹੀਂ, ਉੱਧਰ ਹੀ ਆ। ਉਹ ਕਹਿੰਦਾ ਮਾਮੀ ਰੋਟੀ ਆ ਕੇ ਖਾਵਾਂਗੇ, ਪਹਿਲਾਂ ਵਾਲ ਕਟਾਏ ਅਸੀਂ। ਅਪੁਆਇੰਟਮੈਂਟ ਸੀ ਇਹਨਾਂ ਦੀ ਸਾਢੇ ਚਾਰ ਵਜੇ ਦੀ।
ਲੋ ਜੀ, ਆਹ ਸਾਡੇ ਮੈਂਬਰ ਚੱਲੇ ਨੇ ਹੁਣ ਪੈਸੇ ਖਰਚਣ। ਇਹਨਾਂ ਕੋਲੇ ਜਦੋਂ ਮਾਰਕੀਟ ਦੇ ਵਿੱਚ ਹੁਣ ਜੇਬ ਹਲਕੀ ਕਰਕੇ ਆਉਣਗੇ। ਸਾਡਾ ਬੱਚਾ ਵੀ ਨਿਕਲਿਆ, ਉਹ ਦੇਖ, ਉਹ ਪਰਸ ਚੱਕ ਲਿਆ, ਉਹ ਥੋੜੇ ਜਿਹਾ ਵੱਧ ਖਰਾਬ ਟੁੱਟੀ ਦਾ ਲਾਹਾ ਤੱਕਦੇ ਰਹੇ। ਇਹ ਦੇਖ, ਇਹ ਮਾਵਾਂ ਧੀਆਂ ਨਾ, ਇਹ ਬਸ ਇਹ ਇਹ ਲੜਦੀਆਂ। ਉਹ ਦਵਾਈ ਕਹਿੰਦੀ ਉੱਥੋਂ ਲੈਣੀ ਆ, ਮੰਮਾ ਇਹ ਕਹਿੰਦੀ ਉੱਥੋਂ ਲੈਣੀ ਆ, ਕੋਈ ਕਹਿੰਦਾ ਚੈਂਤਰੋ ਜਾਣਾ, ਕੋਈ ਕਹਿੰਦਾ ਡੌਕ ਤੇ ਜਾਣਾ। ਹੁਣ ਪਤਾ ਨਹੀਂ ਚੈਂਤਰੋ ਤੇ ਜਾਣਾ ਕਿ ਡੌਕ ਤੇ ਜਾਣਾ, ਇਹ ਡਿਸੀਜਨ ਪਤਾ ਨਹੀਂ ਕਿਹੜੀਆਂ ਬੱਤੀਆਂ ਤੇ ਜਾ ਕੇ ਲੈਣਾ ਹਜੇ। ਮੈਂ ਕਿ ਕੀ ਆ ਗਿਆ ਇਹ, ਇਹਨੂੰ ਕੀ ਕਹਿੰਦੇ ਨੇ, ਉਹ ਸਾਹਮਣੇ ਲਿਖਿਆ
ਸੈਂਟਰੋ ਚ ਉਹ ਪਾਰਕ।
ਚੈਂਤਰੋ ਚ ਆ ਗਏ ਆਪਾਂ।
ਨਹੀਂ, ਇਹ ਸੈਂਟਰ ਥੋੜੀ ਆ ਹਨਾ।
ਹਾਂ,
ਇਹ ਸੈਂਟਰੋ ਤਾਂ ਉੱਧਰ ਆ। ਜਿਹੜਾ ਪਾਰਕ ਚ ਆਇਆ
ਅੱਛਾ ਫਾਰਮੇਸੀ ਆ,
ਆ ਫਾਰਮੇਸੀ ਦੇ ਸਾਹਮਣੇ ਪਾਰਕ ਆ, ਦੇਖ ਲੈ ਸ਼ਾਮ ਨੂੰ ਸਾਰੇ ਪਾਰਕ ਚ ਨਿਕਲ ਕੇ ਦੇਖਦੇ ਬੁੱਢੇ ਬੁੱਢੇ ਪਾਰਕ ਮੇਰੇ ਵਰਗੇ ਮੇਰੇ ਵਰਗੇ ਬੁੱਢੇ।
ਠੀਕ ਆ। ਹੂੰ, ਵਿਹਲੇ ਆ ਜਿਹਨਾਂ ਨੂੰ ਕੰਮ ਨਹੀਂ ਹੈਗਾ। ਹਾਂ, ਮਤਲਬ ਤੁਸੀਂ ਵਿਹਲੇ ਨਾ ਹੋਣੇ ਹੋ।
ਨਹੀਂ ਬੁੱਢੇ।
ਆ ਗਏ ਫਾਰਮੇਸੀ ਸਾਡੀ। ਇਹ ਤਾਂ ਏਦਾਂ ਹੀ ਚੱਕਣੇ ਪਊ ਦਵਾਈ ਕਿ ਡਾਕਟਰ ਕੋਈ ਦੱਸਣਗੇ ਕੋਈ। ਹੂੰ
Sì, e lui tra questi e tutte le braccia, tipo così, sì, puntini, anche alle braccia adesso.
Ah, proprio buchi.
ਮਤਲਬ ਖਾਰਸ਼ ਵੀ ਹੋਣ ਲੱਗ ਜਾਂਦੀ ਆ।
E anche
ਆਹ ਤੇ ਕੰਨਾਂ ਦੇ ਥੱਲੇ ਵੀ।
ਹੂੰ, ਇੱਧਰ
ਹਾਂ, ਆਏਂ ਜੇ।
No, i pru- di crude.
ਸੀ ਸੀ।
ਉਹ ਬਹਿ ਜਾਂਦਾ, ਜਿਵੇਂ ਆ ਆਪਣੇ ਮੈਂਬਰ ਬਹਿ ਗਏ ਆ ਕੇ। ਇਹ ਵਿਹਲੇ ਨੇ ਹੁਣ, ਅੱਜ ਛੁੱਟੀ ਸੀ ਇਹਨਾਂ ਨੂੰ। ਆ ਬੈਠੇ ਨੇ ਸਾਰੇ ਵਿਹਲੇ ਨੇ ਇਹ ਅੱਜ, ਜਿਨ੍ਹਾਂ ਨੇ ਖਾ ਕਰ ਰੋ ਸਵੇਰ ਵਾਲੀਆਂ ਰੋਟੀਆਂ ਖਾ ਲਈਆਂ, ਹੁਣ ਰਾਤ ਵਾਲੀਆਂ ਜਾ ਕੇ ਘਰੇ ਖਾਣਗੇ। ਇਹ ਸਾਰੇ ਵਿਹਲੇ ਨੇ। ਬੱਚਾ ਸਾਡਾ ਅੱਜ ਪੜ੍ਹ ਕੇ ਆਇਆ। ਆ ਦੇਖੋ ਵਿਹਲੇ ਬੰਦੇ ਸੈਲਫੀਆਂ ਲੈ ਰਹੇ ਨੇ। ਪੰਜ ਛੇ ਸਾਲ ਹੋ ਗਏ, ਹਜੇ ਵੀ ਸੈਲਫੀਆਂ ਕਰਾਈ ਜਾਂਦੇ ਆ।
ਸੱਤ ਸਾਲ ਹੋ ਗਏ ਤੇਰੇ।
ਉਹੀ ਆ, ਸੱਤ ਸਾਲ ਹੋ ਗਏ ਜੀ ਫੋਟੋਆਂ ਕਰਾਈ ਜਾਂਦੇ ਆ। ਇਹ ਮੇਰੇ ਵਰਗਾ ਤਾਂ ਮੰਨੀ ਗੱਲ ਵੀ ਇੰਡੀਆ ਤੋਂ ਨਵਾਂ ਨਵਾਂ ਆਇਆ, ਉਹਨੂੰ ਚਾਅ ਹੁੰਦਾ ਹੈ, ਕਦੇ ਬੁੱਤ ਜੇ ਕੋਲੇ ਖੜ ਕੇ ਫੋਟੋ ਕਰਾ ਲਈ, ਕਦੇ ਬੀਚ ਤੇ ਜਾ ਕੇ ਕਰਾ ਲਈ। ਆਹ ਪਿੰਡਾਂ ਦੇ ਨਾਂ ਨੇ, ਆਪਣੇ ਤਾਂ ਪਤਾ ਨਹੀਂ ਲੱਗਦਾ, ਇੱਥੇ ਤਾਂ ਪਤਾ ਨਹੀਂ ਆ ਕੀ ਲਿਖਿਆ, ਸਮਝ ਹੀ ਨਹੀਂ ਆਉਂਦੀ, ਨਾ ਹੀ ਪਤਾ ਲੱਗਦਾ, ਪੁੱਛ ਕੇ ਹੀ। ਆ ਗਿਆ ਡੌਕ ਜਿੱਥੇ ਹੀ ਸਮਾਨ ਖਰੀਦਣਾ ਸੀ।
ਇਹ ਹੁਣ ਠੰਡੇ ਚੱਕੇ ਜਾਣਗੇ। ਆਲੇ ਵੀ ਬੱਚਿਆਂ ਨੇ ਚੱਕ ਲਿਆ ਠੰਡਾ, ਠੰਡਾ ਵੀ ਕੋਈ ਚੱਕਿਆ।
ਹੋ ਚੱਕ ਲਾ।
ਆਪਾਂ ਮੈਂਬਰ ਤਿੰਨ ਆ, ਠੰਡਾ ਇੱਕ ਚੱਕਿਆ। ਇਹ ਆ ਮਾਰਕੀਟ ਇੱਥੋਂ ਦੀ।
ਹਰੇ ਸੰਤਰੇ ਆਹੋ
ਆ ਕਿੰਨੂ ਆ ਗਿਆ, ਹਰੇ ਕਿੰਨੂ ਆ ਗਏ।
ਹਰੇ
ਆਹ ਕੀ ਚੀਜ਼ ਆ? ਆ ਜਿੱਥੇ ਅਸੀਂ ਘਾਹ ਕੱਟਿਆ ਸੀ ਉੱਥੇ ਵਾਧੂ ਲੱਗਿਆ ਵਾ ਸੀ ਤੇ ਪਰ ਜੀਭ ਜੀ ਤੇ ਜੰਮ ਗਿਆ ਮੇਰੇ ਖਾਣ 'ਚ ਮੈਨੂੰ।
ਇਹ ਫਰੂਟ ਆਪਣੇ ਤੁਹਾਡੇ ਮੂੰਹ ਨਹੀਂ ਲੱਗਣਾ। ਇਹ ਮੈਂ ਕਿਹਾ ਫਿਰ ਕੀ ਇਹ ਫਰੂਟ ਦਾ ਨਾਮ ਆ?
ਹਾਂ,
ਤੇ ਕਾਹਦਾ ਅੰਗੂਰ ਵੀ ਉੱਥੇ ਸੀ?
ਇਹ ਲਿਖਿਆ ਵਾ ਕਾਕੀ ਦੂਰੀ ਬਿੰਗਲਾ।
ਅੰਗੂਰ ਉੱਥੇ ਤੋੜੇ ਸੀ?
ਉੱਥੇ ਉੱਥੇ ਅੰਗੂਰ ਹੈਗੇ ਨੇ, ਜਾਵਾਂਗੇ ਉੱਥੇ ਅੰਗੂਰ ਲੱਗੇ ਵੇ, ਤੋੜ ਕੇ ਲਿਆਵਾਂਗੇ।
ਅੰਗੂਰ ਤੋੜ ਕੇ ਲਿਆ ਕਰ ਫਰੀ ਦੇ।
ਹਾਂ, ਉਹ ਵਿੱਚੋਂ ਨਾ ਥੋੜੇ ਜਿਹਾ ਉਹ ਉਹਨਾਂ ਵਿੱਚ ਦਾਣੇ ਜਿਹੇ ਬਾਅਦ ਵਾਲੇ ਬਣ ਗਏ।
ਇਹ ਦਾਣੇ ਹੀ ਹੁੰਦੇ ਇੱਥੋਂ ਵਾਲੇ ਅੰਗੂਰ ਆਪਣੇ ਦੇਖ।
ਹਾਂ,
ਪਰ ਲੈ ਆਈ।
ਆਹ ਅਖਰੋਟ ਵੀ ਲਿਆਉਣੇ ਆ ਜੀ, ਅਖਰੋਟ ਵੀ ਲਿਆਉਣੇ ਮਨੋਜ ਮਨੇਜੋ ਤੇ ਤੋੜ ਕੇ ਜੀ। ਮਨੇਜੋ ਜਾਣਾ, ਉੱਥੇ ਹੀ ਤੋੜਾਂਗੇ। ਸੰਡੇ ਦੇਖਦੇ ਆਂ ਫਿਰ, ਸੰਡੇ ਲਿਆਵਾਂਗੇ ਤੋੜ ਕੇ। ਆ ਸ਼ਿਮਲਾ ਮਿਰਚਾਂ ਆ ਗਿਆ, ਖੀਰੇ ਬਤਾਊਂ।
ਹਰੀਆਂ ਇਹ ਆਪ- ਆਪਣੇ ਹੋਰ ਇਹ ਚੌਲੇ ਖਾਣਾ ਨਾ, ਚੌਲੇ ਆ।
ਫਰਾ ਦੂਜੀ ਹੈ ਇਹ। ਨਹੀਂ, ਹਾਂ ਹਾਂ, ਦੂਜੀ ਫਰਾ ਵੀ ਨਾ ਕੀ ਕਹਿੰਦੇ ਨੇ, ਸਿਲਵੂਰਾ।
ਆਹ ਹਰੀਆਂ ਚੌਲੇ। ਹੂੰ।
ਗੰਡੇ ਮੁੱਕ ਗਏ ਸੀ ਘਰੇ।
ਗੰਢੇ ਮੁੱਕ ਘੁੰਮ ਗੰਢੇ ਆਪਣੇ।
ਠੀਕ ਹੈ, ਚੈਂਤਰੋ ਹੁਣ ਚੈਂਤਰੋ ਅਸੀਂ ਬਾਹਰ ਤੇ ਆ ਗਏ, ਜਿੱਥੇ ਕੱਫੇ ਵਗੈਰਾ ਲਵਾਂਗੇ। ਪਹਿਲਾਂ ਅਸੀਂ ਮਾਰ ਪਾਰਕਿੰਗ ਵਾਲੀ ਮਾਰਕੀਟ 'ਚ ਗਏ ਸੀ, ਮੈਡੀਸਨ ਲੈਣੀ ਸੀ। ਹੁਣ ਅਸੀਂ ਪਹੁੰਚੇ ਹਾਂ ਇੱਥੇ। ਹਮ, ਦੋ ਮੈਂਬਰ ਮੇਰੇ ਤੋਂ ਪਹਿਲਾਂ ਅੱਗੇ ਲੰਘ ਗਏ ਆ, ਮੈਂ ਪਿੱਛੇ ਥੋੜ੍ਹਾ ਜਿਹਾ। ਹੁਣ ਅਸੀਂ ਚੱਲੇ ਆ। ਆ ਬੈਠਾ ਦੋ ਸਾਡੇ ਮੈਂਬਰ ਪਹਿਲਾਂ ਹੀ ਬਹੁਤ ਹੀ ਭੁੱਖੇ ਸੀ, ਇਹਨਾਂ ਨੂੰ ਭੁੱਖ ਲੱਗੀ ਸੀ। ਆਹ ਬੱਚਾ ਸਾਡਾ, ਇਹਨੂੰ ਵੀ ਬਹੁਤ ਭੁੱਖ ਲੱਗੀ, ਛੇਤੀ ਛੇਤੀ ਆ ਕੇ ਕੁਰਸੀਆਂ ਦੱਬ ਲਈਆਂ ਇਹਨਾਂ ਨੇ। ਬਾਕੀ ਮੈਨੂੰ ਦੇਖਣ ਦੀ ਲੋੜ ਹੀ ਨਹੀਂ, ਮੇਰੇ ਤਾਂ ਬਾਤ ਸੁਣ ਕੇ ਪਤਾ ਲੱਗ ਜਾਣਾ ਵੀ ਕੌਣ ਆ।
ਕੀ ਖਾਣਾ?
ਆਪਾਂ ਖਾਵਾਂਗੇ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਉਹ ਮਿਲੂ ਤਾਂ ਦੱਸੋ।
ਨਾਲ ਮੂਲੀ ਨੀ?
ਹਾਂ, ਮੂਲੀ ਵੀ ਆਊਗੀ ਨਾਲ, ਮੇਰੇ ਅਦਰਕ ਦਾ ਅਚਾਰ ਵੀ ਆਊ।
ਇਹਨਾਂ ਕੁਰਸੀ ਤੇ ਰੱਖ।
ਅਦਰਕ ਕੇ ਔਲੇ?
ਨਹੀਂ, ਅਦਰਕ ਤੇ ਔਲਾ, ਅਦਰ ਅਦਰਕ ਵੀ ਆਉਂਦਾ ਹੈ।
ਸਾਗ ਨਾਲ ਤਾਂ ਔਲਾ ਹੁੰਦਾ। ਨਾ ਸੱਚ, ਹੁਣ ਆਪਣੇ ਔਲੇ ਆ ਗਏ ਹੋਣੇ ਆ ਤੇ ਹੁਣ ਆਪਾਂ ਔਲੇ ਤਾਂ ਮੰਗਵਾ ਲਈਏ। ਔਲਿਆਂ ਦਾ ਅਚਾਰ ਪਾ ਲਾਂਗੇ।
ਔਲਿਆਂ ਦਾ ਅਚਾਰ।
ਹਾਂ।
ਫਿਰ ਤੁਸੀਂ ਮ- ਉਹ ਢਿਊ ਦਾ ਅਚਾਰ ਵੀ ਭਾਲੋਗੇ?
ਨਹੀਂ, ਕਿਉਂ ਹੁੰਦਾ ਨਹੀਂ ਔਲਿਆਂ ਦਾ।
ਕੱਲੇ ਕੱਲੇ ਔਲਿਆਂ ਦਾ ਅਚਾਰ ਨਹੀਂ ਸਰ ਜੂਗਾ, ਅਦਰਕ ਵੀ ਚਾਹੀਦਾ ਉਹ ਫਿਰ, ਕਿਉਂ ਸਰਦੀਆਂ ਆਉਣਗੀਆਂ ਮੂਹਰੇ ਫਿਰ।
ਅਦਰਕ ਦਾ
ਜਾਂ ਉਹਨਾਂ ਨੂੰ ਕਸਾ ਜਾਂ ਉਹਨਾਂ ਨੂੰ ਕਸਾਬ ਤਾਂ ਲਿਓ, ਵੱਢ ਅਸੀਂ ਇੱਥੇ ਲਵਾਂਗੇ।
ਅਦਰਕ ਤਾਂ ਮਿਲ ਜਾਂਦਾ ਇੱਥੇ।
Allora, è un set quella piccola
ਤੂੰ ਕੀ ਖਾਣਾ ਤੁਸੀਂ?
ਜੋ ਮੰਗਾ ਲਓ।
E due pizze quelle piccole. E basta.
ਅਹ, ਪਾਣੀ ਕਹਿ ਦੇ ਤੂੰ।
E anche bicchieri di acqua.
ਆਕੁਆ ਆਕੁਆ ਇੰਨਾ ਤਾਂ ਮੈਨੂੰ ਆਉਂਦਾ ਬਈ। ਪਾਣੀ ਬਾਹਲੇ ਗਲਾਸਾਂ ਵੱਡਿਆਂ ਚ ਨਹੀਂ ਹੈਗਾ, ਇਹ ਦੰਦਾਂ ਜਾੜਾਂ ਨੂੰ ਨੀ ਲੱਗਣਾ।
ਤੂੰ ਖਾਣ ਨੂੰ ਕੁਛ ਨਹੀਂ ਲਿਆਉਣਾ ਇੱਕ?
ਕਿਉਂ?
ਤੂੰ ਇਹ ਚ ਮੇਰੇ ਵਾਲੇ ਚੋਂ ਖਾ ਲਈ ਪੀਜ਼ਾ।
ਆ ਮੰਗਾ ਲਈ ਜੀ ਪਿੰਡਾਂ ਵਾਲੇ ਹਿਸਾਬ ਨਾਲ ਦਾਲ ਰੋਟੀ, ਵੈਸੇ ਤੁਹਾਨੂੰ ਪੀਜ਼ਾ ਕਹਿੰਦੇ ਆ, ਪਰ ਆਪਣੇ ਇੰਡੀਆ ਦੇ ਹਿਸਾਬ ਨਾਲ ਤਾਂ ਦਾਲ ਰੋਟੀ ਵੀ ਮੰਗਾਈ ਆਪਾਂ।
ਪਾਣੀ।
ਆਹ ਪਾਣੀ ਹੈ ਜੀ, ਆਹ ਦੇਖ ਲਓ, ਆਪਾਂ ਜਵਾਕਾਂ ਨੂੰ ਪਿਆਉਣ ਇੰਨੇ ਇੰਨੇ ਗਲਾਸ 'ਚ, ਇਹ ਹੁਣ ਆ ਸਾਨੂੰ ਪਿਆਉਣ ਦੇ ਵਾਸਤੇ ਐਡੇ ਐਡੀਆਂ ਗਲਾਸਾਂ 'ਚ ਰੱਖ ਲਿਆ।
ਤੇਰਾ ਕੀ ਬਣੂਗਾ?
ਇਹ ਨਾ ਦੰਦਾਂ ਨੂੰ ਲੱਗੇ ਨਾ ਜਾੜਾਂ ਨਾ ਲੱਗੇ, ਇਹ ਫਾਇਦਾ ਨਹੀਂ।
ਤੇਰੇ ਬਾਸਣ ਦੇ ਤਾਂ ਹੱਥ 'ਚ ਫੜਿਆ
ਆ ਆ ਸਾਡੀ ਮਹਿਕ ਨੇ ਗਲਾਸ ਆਪਦਾ ਵੱਡਾ ਮੰਗਾ ਲਿਆ, ਦੇਖੀ ਹੈ, ਆਪ ਨਿੱਕੀ ਜਿਹਾ ਗਲਾਸ ਵੱਡਾ ਮੰਗਾ ਲਿਆ। ਲੋ ਜੀ, ਹੁਣ ਆ ਗਈ ਸਾਡੀ ਗੱਡੀ, ਹੁਣ ਅਸੀਂ ਤਾਂ ਪੀਜ਼ਾ ਵਗੈਰਾ ਖਾ ਲਿਆ। ਉਹ ਬੱਚਾ ਸਾਡਾ ਡਰਦਾ ਹੀ ਭੱਜ ਚੁੱਲਿਆ। ਆ ਮੈਂ ਕਹਾ ਬਾਲਟੀਆਂ ਪਰਾਂ ਕਰ ਥੋੜੀ ਜਿਹੀ। ਚਾਓ।
Ciao, bentornato.
ਮੈਂ ਕਹਾ ਸੀਟ ਚੇਂਜ ਕਰਕੇ ਪੁੱਤ।
ਮੈਂ ਤਾਂ ਸਾਡਾ ਸਿਗਨਲ ਗਵਾਚ ਗਿਆ।
ਕਾਹਤੋਂ ਕਰੀਏ? ਪੈਸੇ ਵੱਧ ਲਏ ਜਾਣਗੇ।
ਅੱਜ ਸਿਗਨਲ ਗਵਾਚ ਗਿਆ ਸੀਗਾ।
ਦਸ ਯੂਰੋ।
ਸੀਟ ਨੂੰ ਕੀ ਹੋ ਗਿਆ ਇੰਨੀ ਪਿੱਛੇ ਦਾ?
ਬਸ ਉਹਨੇ ਪਿੱਛੇ ਹੀ ਹੋਇਆ ਕਰੂਗੀ।
ਹੁਣ ਅਸੀਂ ਚੱਲੇ ਆ ਘਰੇ।
ਆ ਬਾਅਦ
ਘਰੇ ਜਾ ਕੇ ਬਣਾਉਣੀਆਂ ਰੋਟੀਆਂ, ਸਬਜ਼ੀ ਬਣੀ ਪਈ ਆ, ਆਟਾ ਮੇਰੇ ਹਿਸਾਬ ਚ ਗੁੰਨਣ ਵਾਲਾ, ਆਟਾ ਮੇਰਾ ਸਾਡੂ ਗੁੰਨੂਗਾ ਘਰੇ ਜਾ ਕੇ।
ਗੁੰਨ ਕੇ ਆਈ ਆ ਮੈਂ।
ਬਲੌਗਿੰਗ।
ਆਟਾ ਗੁੰਨਿਆ ਨਾ?
ਹਾਂਜੀ।
ਨਹੀਂ ਪਤਾ ਨਹੀਂ।
ਮੇਰੇ ਗੁੰਜੀ ਆਟੇ ਦੇ ਪਰੌਠੇ ਖਾਇਓ।
ਹਾਂ, ਇਹ ਫਿਰ ਆਟਾ ਤੁਸੀਂ ਗੁੰਨੋਗੇ ਨਾ, ਰਾਤ ਤਾਂ ਮੈਂ ਗੁੰਨ ਲਿਆ ਸੀ, ਹੁਣ ਤੁਹਾਡੀ ਵਾਰੀ ਹੈ ਨਾ ਫਿਰ।
ਹਾਂ, ਅੱਜ ਮੈਂ ਤਾਂ ਆਪਾਂ ਤਾਂ ਸੱਚ ਪੀਜੇ ਖਾ ਲਏ ਆਪਾਂ।
ਹਾਂ, ਅਸੀਂ ਪੀਜੇ ਖਾ ਲਿਆ ਵੈਸੇ ਤੁਸੀਂ ਨਾ ਵੀ ਕਹਿੰਦਾ ਕੋਈ ਗੱਲ ਨਹੀਂ, ਤੁਹਾਡੀ ਇੱਛਾ, ਤੁਸੀਂ ਭੁੱਖੇ ਵੀ ਸੋਣਾ ਸੌ ਸਕਦੇ ਹੋ। ਕੀ ਕਹਿਣਾ ਚਾਹੋਗੇ?
ਕਿੱਥੇ ਆ ਅੱਜ ਸਾਡੂਗਾ?
ਹੈ?
ਕਿੱਥੇ ਘੁੰਮਿਆ?
ਆ ਚਿੰਤਰੋ।
ਲੈ।
ਅਸੀਂ ਚਿੰਤਰੋ ਆਏ ਆ।
ਪਹਿਲਾਂ
ਅਸੀਂ ਪਹਿਲਾਂ ਅਸੀਂ ਪਾਰਕਿੰਗ ਆਏ ਆ, ਉਧਰ ਪਾਰਕਿੰਗ ਵਾਲੇ ਆਏ ਸੀ।
ਪਾਰਕਿੰਗ ਤੋਂ ਪਹਿਲਾਂ ਦਵਾਈ ਲੈਣ ਕਿੱਥੇ ਗਏ ਸੀ?
ਅਸੀਂ ਗਏ ਸੀ, ਉਹ ਕੀ ਸੀ, ਫਾਰਮੇਸੀ ਤੇ ਗਏ ਸੀ ਵੈਸੇ ਤਾਂ।
ਮਾਸੀਆ।
ਫਰਮਾਚੀਆ।
ਫਰਮਾਚੀਆ।
ਅੱਜ ਕਿਹੜੇ ਕਿਹੜੇ ਪਿੰਡ ਗਏ ਸੀ ਕੰਮ?
ਅੱਜ ਦਾ ਗਾਉ ਸੀਆ ਗਲਾਤੋਨੀ।
ਗਲਤ।
ਗਲਾਤੋਨੀ, ਗਲਾਤੋਨੀ, ਗਲਾਤੋਨੀ ਤੀਨੋ।
ਗਲਾਤੀਨਾ, ਗਲਾਤੋਨੀ, ਗਲਾਤੋਨੇ।
ਤੈਨ ਨਾ ਬੋਲਦੇ ਨੇ।
ਕੁਤਰੋਫਿਆਨੀ।